ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਸਾਨ ਮੇਲਾ ਮੁੱਲਾਂਪੁਰ ਦਾਖਾ, ਪੰਜਾਬ ਪੋਟੈਟੋ ਗਰੋਵਰਸ ਗਰੁੱਪ ਵੱਲੋਂ ਮੁੱਲਾਂਪੁਰ ਦਾਖਾ ਵਿੱਚ ਕੱਲ੍ਹ ਜਾਣੀ 20 ਅਗਸਤ ਨੂੰ ਲੱਗਣ ਜਾ ਰਿਹਾ ਹੈ ਜੀ ਕਿਸਾਨ ਮੇਲਾ।
ਮੁੱਲਾਂਪੁਰ ਦਾਖਾ 'ਚ ਲੱਗ ਰਿਹਾ ਕਿਸਾਨ ਮੇਲਾ, ਜੋ ਪਹਿਲਾ ਕਿਸਾਨ ਮੇਲਾ ਲੱਗ ਰਿਹਾ ਜੀ।
ਮਹਿਲ ਮੁਬਾਰਕ ਰਿਜ਼ੋਰਟਸ, ਬਰਨਾਲਾ ਰਾਏਕੋਟ ਰੋਡ ਤੇ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਵਿੱਚ ਕਿਸਾਨ ਮੇਲੇ ਦੀਆਂ ਤਿਆਰੀਆਂ ਮੁਕੰਮਲ। ਕੱਲ੍ਹ ਨੂੰ ਹੋਣ ਵਾਲੇ ਕਿਸਾਨ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ। ਆਓ ਆਪਾਂ ਹੋਰ ਜਾਣਕਾਰੀ ਲਈਏ।
ਇਹ ਕਿਸਾਨ ਮੇਲਾ ਲੱਗ ਰਿਹਾ ਜੀ, ਕੱਲ੍ਹ ਦੀਆਂ ਪੂਰੀਆਂ ਤਿਆਰੀਆਂ ਹੋ ਰਹੀਆਂ।
ਹਾਂਜੀ।
ਸੇਖੋਂ ਸਾਹਿਬ, ਕਰਨਵੀਰ ਸਿੰਘ ਸੇਖੋਂ ਜੀ।
ਜਿਹੜਾ ਇਹ ਜੀ ਕਿਸਾਨ ਮੇਲਾ ਕੱਲ੍ਹ ਨੂੰ ਲੱਗ ਰਿਹਾ, ਇਹ ਆਪਣੇ ਮੁੱਲਾਂਪੁਰ ਦਾਖਾ ਦਾ ਪਹਿਲਾ ਵਾ।
ਜੀ, ਜੀ।
ਪਹਿਲਾਂ ਵੀ ਇਹਦੇ ਤਿੰਨ ਮੇਲੇ ਹੋ ਚੁੱਕੇ ਨੇ ਤੇ ਜਿਹੜਾ ਇਹ ਕਿਸਾਨ ਮੇਲਾ ਛੋਟੇ ਫਾਰਮਰਾਂ ਨੂੰ ਨਵੀਂ ਸੇਧ ਦੇਣ ਲਈ ਇੱਕੋ ਪਲੇਟਫਾਰਮ ਤੇ ਨਵੀਂ ਮਸ਼ੀਨਰੀ, ਨਵੇਂ ਬੀਜ ਤੇ ਡਾਕਟਰ ਸਾਹਿਬਾਨਾਂ ਦੀਆਂ ਟੀਮਾਂ ਦੇ ਵਿਚਾਰ ਸੁਣਨ ਨੂੰ ਮਿਲਣਗੇ।
ਠੀਕ ਹੈ ਜੀ, ਠੀਕ ਹੈ।
ਤੇ ਲੰਗਰ ਦਾ ਜਿਹੜਾ ਪ੍ਰਬੰਧ ਆ, ਟੋਟਲ ਸਾਡਾ ਤਿਆਰ ਹੋ ਚੁੱਕਿਆ, ਫ੍ਰੀ ਆਫ ਕਾਸਟ, ਕੁਝ ਵੀ ਫਾਰਮਰ ਨੇ ਖਰੀਦ, ਪਾਣੀ ਵੀ ਤੱਕ ਨਹੀਂ ਖਰੀਦਣਾ।
ਠੀਕ ਹੈ, ਗੁਰੂ ਦਾ ਲੰਗਰ ਜਾਣੀ ਦੀ ਅਟੁੱਟ ਵਰਤੇਗਾ। ਠੀਕ ਹੈ, ਕਿੰਨੇ ਵਜੇ ਤੋਂ ਹੈਗਾ ਜੀ ਸਮਾਂ ਸਵੇਰੇ?
9 ਵਜੇ ਤੋਂ ਸ਼ਾਮ ਨੂੰ
9 ਵਜੇ ਤੋਂ 5 ਵਜੇ ਤੱਕ ਹੈ। ਠੀਕ ਹੈ ਜੀ।
ਇਹਦੀ ਨਾ ਖਾਸ ਵਿਲੱਖਣ ਆ।
ਹਾਂਜੀ।
ਵੀ ਆਪਾਂ ਆਪਣੇ ਸੱਭਿਆਚਾਰ ਨਾਲ ਵੀ ਜੁੜਨਾ, ਆਪਾਂ ਆਪਣੇ ਧਰਮ ਨਾਲ ਵੀ, ਜਿਵੇਂ ਪੱਗਾਂ ਦਾ ਲੰਗਰ ਵੀ ਲਾਉਣਾ ਇੱਥੇ।
ਹਾਂਜੀ, ਹਾਂਜੀ।
ਵਿਸ਼ੇਸ਼ ਮਤਲਬ ਕੋਚ ਆਉਣਗੇ, ਪੱਗਾਂ ਬੰਨ੍ਹਣਗੇ।
ਅੱਛਾ ਜੀ, ਠੀਕ ਹੈ।
ਮਤਲਬ ਆਪਣੇ ਸਾਰੇ ਬੇਨਤੀ ਆ ਵੀ ਬੱਚਿਆਂ ਨੂੰ ਵੀ ਲੈ ਕੇ ਆਇਓ ਆਪਾਂ।
ਹਾਂਜੀ, ਹਾਂਜੀ।
ਤੇ ਬਾਕੀ ਜਿਵੇਂ ਮੇਵਾ ਸਿੰਘ ਪਾਹਲੀਆ ਤੇ ਕੁਲਦੀਪ ਸਿੰਘ ਚੱਠਾ ਆਪਣੇ ਬਹੁਤ ਹੀ ਮਤਲਬ ਲੋਕ ਤੱਥ ਉਹ ਪੇਸ਼ ਕਰਦੇ ਆ।
ਠੀਕ ਹੈ ਜੀ।
ਉਹ ਵੀ ਮਤਲਬ ਆਪਣੇ ਮੇਲੇ ਦੀ ਰੌਣਕ ਵਧਾਉਣਗੇ।
ਠੀਕ ਹੈ ਜੀ।
ਬਾਕੀ ਮਸ਼ੀਨਰੀ ਦੇ ਵਿੱਚ ਵੀ ਮਤਲਬ ਬਹੁਤ ਨਵੀਆਂ ਨਵੀਆਂ ਮਸ਼ੀਨਰੀਆਂ, ਜਿਵੇਂ ਕਿ ਮੱਕੀ ਦੇ ਵਿੱਚ ਬਹੁਤ ਪ੍ਰੋਬਲਮ ਆਈ ਮੱਕੀ ਨੂੰ ਸੁਕਾਉਣ ਦੀ, ਬਾਰਿਸ਼ਾਂ ਹੋ ਗਈਆਂ।
ਜੀ, ਜੀ।
ਤੇ ਉਹ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਏ ਆ ਆਪਣੇ ਭਾਈ ਕੇ ਗਰੁੱਪ ਵਾਲੇ।
ਅੱਛਾ ਜੀ।
ਬਹੁਤ ਕਾਮਯਾਬ ਡਰਾਇਰ ਆ, ਉਹ ਲਾ ਰਹੀ ਆ ਉਹਨਾਂ ਦਾ, ਮਤਲਬ ਇਸ ਤਰ੍ਹਾਂ ਦੇ ਜਾਣੀ ਦੀ ਜਿਹੜੀਆਂ ਆਪਾਂ ਅੱਜ ਤੱਕ ਕਿਤੇ ਨਹੀਂ ਮਸ਼ੀਨਰੀਆਂ ਦੇਖੀਆਂ, ਉਹ ਇੱਥੇ ਮਿਲਣਗੀਆਂ।
ਠੀਕ ਹੈ ਜੀ।
ਬਹੁਤ ਹੀ ਮਤਲਬ ਰਿਕਾਰਡ ਪੈਦਾ ਕਰੂਗਾ ਇਹ ਮੇਲਾ।
ਜੀ, ਜੀ। ਹਾਂਜੀ, ਕੀ ਸ਼ੁਭ ਨਾਮ ਜੀ?
ਸੰਦੀਪ ਸਿੰਘ ਖਾਲਸਾ ਜੀ।
ਅੱਛਾ ਜੀ, ਤੁਸੀਂ ਵੀ ਇਹਦੇ ਬਾਰੇ ਦੱਸਿਓ, ਜਿਵੇਂ ਸਟਾਲਾਂ ਵਗੈਰਾ ਕਿੰਨੀਆਂ ਕੁ ਬੁੱਕ ਹੋ ਗਈਆਂ ਜੀ, ਕਿਵੇਂ
ਸਟਾਲਾਂ ਦਾ ਜੀ ਸਾਡੇ ਕੋਲ 100 ਤੋਂ ਪਲੱਸ ਲੰਘ ਗਏ ਜੀ।
ਅੱਛਾ ਜੀ, ਠੀਕ ਹੈ। ਤੇ ਹੋਰ ਇਹਦੇ ਬਾਰੇ ਜਿਵੇਂ ਕੋਈ ਜਾਣਕਾਰੀ ਆਪਾਂ ਦੇਣਾ ਚਾਹੁੰਦੇ ਹਾਂ?
ਜਾਣਕਾਰੀ ਇਹ ਹੈ ਜੀ, ਕੱਲ੍ਹ ਨੂੰ 20 ਅਗਸਤ ਆ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਸਾਰੇ ਪਹੁੰਚਣ।
ਜੀ, ਜੀ। ਜੀ।
ਦੂਰੋਂ ਦੂਰੋਂ ਆ ਕੇ ਵੀਰਾਂ ਦੇ ਬਹੁਤ ਫੋਨ ਆਉਂਦੇ ਨੇ ਸਾਨੂੰ।
ਅੱਛਾ ਜੀ।
ਬਈ ਕਿੰਨਾ ਕੁ ਤਕੜਾ ਮੇਲਾ ਕਹਿ ਰਹੇ ਨੇ, ਪਰ ਸਾਡੇ ਹਿਸਾਬ ਨਾਲ ਤਾਂ ਰਿਕਾਰਡ ਤੋੜ ਮੇਲਾ ਜੀ।
ਜੀ, ਜੀ।
ਵੀ ਇੰਨਾ ਕੁ ਤਕੜਾ ਹੋਊਗਾ।
ਉਤਸ਼ਾਹ ਮਿਲ ਰਿਹਾ।
ਬਈ ਬਹੁਤ ਜ਼ਿਆਦਾ ਉਤਸ਼ਾਹ, ਵੀ ਜਿਹਨੂੰ ਵੀ ਵੀਰ ਨੂੰ ਮਿਲਦੇ ਆ, ਇੰਨੇ ਕੁ ਫੋਨ ਆਉਂਦੇ ਨੇ ਵੀ ਮਤਲਬ ਚੱਕ ਨਹੀਂ ਹੁੰਦੇ।
ਜੀ, ਜੀ।
ਵੀ ਬਹੁਤ ਜ਼ਿਆਦਾ ਵੱਡਾ ਮੇਲਾ ਹੋ ਰਿਹਾ ਜੀ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਕੱਢ ਕੇ ਟਾਈਮ ਜ਼ਰੂਰ ਆਪਦਾ ਕੱਲ੍ਹ ਨੂੰ 9 ਤੋਂ 5 ਵਜੇ ਤੱਕ ਜ਼ਰੂਰ ਆਇਓ।
ਸਰਪੰਚ ਸਰਦਾਰ ਜਗਜੀਤ ਸਿੰਘ ਦਾਖਾ ਜੀ, ਤੇ ਉਹਨਾਂ ਦੇ ਵੀ ਆਪਾਂ ਵਿਚਾਰ ਲੈਂਦੇ ਆ ਜੀ, ਕਿਸਾਨ ਜਿਹੜਾ ਮੇਲਾ ਹੋਣ ਜਾ ਰਿਹਾ। ਹਾਂਜੀ ਸਰਪੰਚ ਸਾਹਿਬ।
ਇਹ ਆਪਣੇ ਏਰੀਏ ਦਾ ਜੀ ਪਹਿਲਾ ਕਿਸਾਨ ਮੇਲਾ ਵਾ। ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਵੱਧ ਤੋਂ ਵੱਧ ਲਾਭ ਉਠਾਉਣ ਮੇਲੇ ਵਿੱਚ ਪਹੁੰਚ ਕੇ। ਮਸ਼ੀਨਰੀ ਆ, ਬੀਜ ਦਾ ਵਾ, ਆਲੂਆਂ ਦਾ, ਆਪਣਾ ਏਰੀਆ ਸਾਰਾ ਆਲੂਆਂ ਵਾਲਾ। ਇੱਥੇ ਆ ਕੇ ਜਿਹੜੇ ਆਲੂ ਉਤਪਾਦਕ ਕਿਸਾਨ ਵੀਰ ਆ, ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਇੱਥੋਂ ਵੱਧ ਤੋਂ ਵੱਧ ਲਾਭ ਲੈਣ।
ਕੀ ਸ਼ੁਭ ਨਾਮ ਜੀ?
ਮੇਰਾ ਤਜਿੰਦਰ ਸਿੰਘ ਪੂਨੀਆ।
ਅੱਛਾ ਜੀ, ਠੀਕ ਹੈ ਜੀ।
ਇਹ ਜਿਹੜਾ ਮੇਲਾ ਅਸੀਂ ਕਰਵਾ ਰਹੇ ਹਾਂ, ਇਹਦੇ ਵਿੱਚ ਵਿਲੱਖਣਤਾ ਹੀ ਇਸ ਮੇਲੇ ਦੀ ਇਹ ਆ ਵੀ ਇਹ ਕੁਝ ਫਾਰਮਰਾਂ ਨੇ ਜੁੜ ਕੇ ਇੱਕ 21 ਮੈਂਬਰੀ ਕਮੇਟੀ ਬਣਾ ਕੇ, ਹਾਂਜੀ, ਉਸ ਨੇ ਇਹ ਸਾਰਾ ਉਪਰਾਲਾ ਕਰਕੇ ਅੱਗੇ ਇਸ ਮੇਲੇ ਨੂੰ ਜਿਹੜੀ ਹੈਗੀ ਆ, ਮਤਲਬ ਉਲੀਕਿਆ।
ਜੀ, ਜੀ, ਜੀ।
ਇਹਦੇ ਵਿੱਚ ਆਲੂ ਵਾਲੇ ਫਾਰਮਰ ਜ਼ਿਆਦਾ ਜੁੜੇ ਹੋਏ ਨੇ। ਜਿਹੜੇ ਨਵੇਂ ਫਾਰਮਰ ਹੁਣ ਆਲੂ ਲਾਉਣਾ ਚਾਹੁੰਦੇ ਨੇ ਜਾਂ ਲਾਉਣ ਲੱਗਦੇ ਨੇ, ਉਹਨਾਂ ਨੂੰ ਸਹੀ ਜਾਣਕਾਰੀ ਨਹੀਂ ਮਿਲਦੀ।
ਹਾਂਜੀ, ਹਾਂਜੀ।
ਸਹੀ ਜਾਣਕਾਰੀ ਨਾ ਮਿਲਣ ਕਰਕੇ ਇੱਥੇ ਜਿਹੜੀ ਹੈਗੀ ਆ, ਹਰੇਕ ਫਾਰਮਰ ਇੱਕ ਦੂਏ ਨੂੰ ਵਧੀਆ ਜਾਣਕਾਰੀ ਦੇ ਰਿਹਾ। ਤਾਂ ਸਾਡੇ ਕਿਸੇ ਵੀ ਫਾਰਮਰ, ਕਿਉਂਕਿ ਸਾਡੇ ਗਰੁੱਪ ਦੇ ਵਿੱਚ ਬਹੁਤ ਸਾਰੇ ਫੋਨ ਆਉਂਦੇ ਰਹਿੰਦੇ ਆ ਵੀ ਅਸੀਂ ਨਾਲ ਜੁੜਨਾ।
ਹਾਂਜੀ।
ਤੇ ਨਵੀਂ ਜਿਹੜੀ ਜਾਣਕਾਰੀ ਆ, ਉਹ ਹਰ ਪੱਖੋਂ ਦਿੱਤੀ ਜਾਂਦੀ ਆ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਇਹਦੇ ਵਿੱਚ 1 ਏਕੜ ਤੋਂ ਲੈ ਕੇ 100 ਏਕੜਾਂ ਤੱਕ ਫਾਰਮਰ ਜੁੜੇ ਹੋਏ ਨੇ ਤੇ ਸਾਰੇ ਦਿਲ ਦਰਿਆ ਨੇ, ਵਧੀਆ ਵਧੀਆ ਜਿਹੜੇ ਹੈਗੇ ਨੇ, ਸਾਰਿਆਂ ਨੇ ਵਧੀਆ ਇੰਪਲੀਮੈਂਟ ਵਗੈਰਾ ਜਿੱਦਾਂ ਕਿ ਲਏ ਹੋਏ ਨੇ, ਤਾਂ ਉਹਦੀ ਜਾਣਕਾਰੀ ਅੱਗੇ ਵੀ ਦਿੰਦੇ ਨੇ ਵੀ ਇਹਦਾ ਫਾਇਦਾ ਕੀ ਆ। ਜ਼ਿਆਦਾਤਰ 75% ਫਾਰਮਰ ਇਹ ਗਰੁੱਪ ਦੇ ਨਾਲ ਇਉਂ ਦਾ ਜੁੜਿਆ ਹੋਇਆ ਵੀ ਜਿਹੜਾ ਕਿ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਪਰਾਲੀ ਖੇਤਾਂ ਦੇ ਵਿੱਚ ਹੀ ਵਾਹੁੰਦੇ ਆ। ਉਹ ਜੇ ਆਂਢੀ ਗੁਆਂਢੀ ਦਾ ਤਾਂ ਉਹਦੇ ਨਾਲ ਵੀ ਲੱਗ ਕੇ ਇਸ ਤਰ੍ਹਾਂ ਦਾ ਸਿਸਟਮ ਆ ਜਿਹੜਾ ਕਰਾਉਂਦੇ ਨੇ, ਕਿਉਂਕਿ ਆਪਣਾ ਵਾਤਾਵਰਨ ਵੀ ਜ਼ਰੂਰੀ ਆ। ਬਾਕੀ ਇਸ ਮੇਲੇ ਦੇ ਵਿੱਚ ਇਹ ਵੀ ਆ ਵੀ ਜੇ ਅਸੀਂ ਲਾਉਣ ਦੀ ਜਾਣਕਾਰੀ ਦਿੰਦੇ ਆ ਤਾਂ ਇੱਥੇ ਖਰੀਦਦਾਰੀ ਵਾਲੇ ਵੀ ਬੰਦੇ ਨਾਲ ਬੈਠੇ ਹੋਣਗੇ। ਤਾਂ ਇਸ ਕਰਕੇ ਜਿਹੜਾ ਇਹ ਮੇਲਾ, ਇਹ ਮੁੱਲਾਂਪੁਰ ਦੇ ਨੇੜੇ ਮਹਿਲ ਮੁਬਾਰਕ ਰਿਜ਼ੋਰਟਸ ਆ। ਇਹ ਰਾਏਕੋਟ ਬਰਨਾਲਾ ਰੋਡ ਦੇ ਉੱਪਰ ਪੈਂਦਾ। ਮੁੱਲਾਂਪੁਰ ਤੋਂ ਇਹ 3 ਕਿਲੋਮੀਟਰ ਆ। ਜੇ ਆਪਾਂ ਸੁਧਾਰ ਤੋਂ ਦੇਖੀਏ ਤਾਂ ਤਕਰੀਬਨ 2-2.5 ਕਿਲੋਮੀਟਰ ਦੇ ਏਰੀਆ ਸੁਧਾਰ ਪੈਂਦਾ। ਇੱਥੇ ਜਿਹੜਾ ਕਾਰ ਪਾਰਕਿੰਗ ਦਾ ਬਹੁਤ ਵੱਡਾ ਪ੍ਰਬੰਧ ਕੀਤਾ ਹੋਇਆ ਤੇ ਨਾਲ ਨਾਲ ਇਹ ਦੋਨਾਂ ਸਾਈਡਾਂ ਤੇ ਹੀ ਆ ਕਾਰ ਪਾਰਕਿੰਗ। ਜੇ ਕਿਸੇ ਨੇ ਸੁਧਾਰ ਵਾਲੀ ਸਾਈਡ ਤੋਂ ਆਉਣਾ, ਰਾਏਕੋਟ ਤੋਂ ਆਉਣਾ, ਤਾਂ ਉਹਦੇ ਸੱਜੇ ਹੱਥ ਪ੍ਰਬੰਧ ਕੀਤਾ ਹੋਇਆ, ਤੇ ਜੇ ਕਿਸੇ ਨੇ ਮੁੱਲਾਂਪੁਰ ਤੋਂ ਆਉਣਾ ਤਾਂ ਉੱਥੋਂ ਖੱਬੀ ਸਾਈਡ ਕੀਤਾ ਹੋਇਆ ਤੇ ਸੱਜੇ ਹੱਥ, ਆਪਣਾ ਸੱਜੇ ਹੱਥ ਕੀਤਾ ਹੋਇਆ। ਤੇ ਜੇ ਇੱਧਰੋਂ ਮਤਲਬ ਜੇ ਆਪਾਂ ਆਉਨੇ ਆ ਜਦੋਂ, ਮਹਿਲ ਮੁਬਾਰਕ ਜਿਹੜਾ ਰਿਜ਼ੋਰਟਸ ਆ, ਇਹ ਬਿਲਕੁਲ ਰੋਡ ਦੇ ਉੱਪਰ ਆ, ਰਾਏਕੋਟ ਬਰਨਾਲਾ ਰੋਡ ਦੇ ਉੱਪਰ ਆ। ਸੋ ਇਸ ਕਰਕੇ ਸਾਰੇ ਕਿਸਾਨ ਵੀਰਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੀ ਸਾਡੇ ਕੋਲੇ ਸਟਾਲਾਂ ਨੇ, ਸਟਾਲਾਂ ਤਾਂ ਸਾਡੇ ਕੋਲੇ ਬਹੁਤ ਸਾਰੀਆਂ ਪਹੁੰਚੀਆਂ ਨੇ, ਜਿਵੇਂ 100 ਤੋਂ ਉੱਪਰ ਲਗਭਗ ਸਟਾਲ ਹੋ ਚੁੱਕੀ ਆ ਹੁਣ ਤੱਕ।
ਅੱਛਾ ਜੀ।
ਤੇ ਕੁਝ ਵੀਰ ਇਸ ਤਰ੍ਹਾਂ ਦੇ ਵੀ ਹੈਗੇ ਆ ਸਟਾਲਾਂ ਦੇ ਵਿੱਚ ਵੀ ਜਿਨ੍ਹਾਂ ਦੀ ਬਾਰੇ ਸਾਨੂੰ ਜਾਣਕਾਰੀ ਨਹੀਂ ਸੀ, ਪਰ ਉਹ ਬੰਦੇ ਕਹਿੰਦੇ ਵੀ ਅਸੀਂ ਤੁਹਾਡੇ ਮੇਲੇ 'ਚ ਸਟਾਲ ਲਾਉਣੀ ਆ, ਸਾਨੂੰ ਜ਼ਰੂਰ ਜਗ੍ਹਾ ਦਿਓ। ਇਸ ਤਰ੍ਹਾਂ ਵੀ ਅੱਜ ਸਾਡੇ ਨਾਲ ਕਾਫੀ ਵੀਰਾਂ ਨੇ ਆ ਕੇ ਬੇਨਤੀ ਕੀਤੀ ਆ। ਚਲੋ ਅਸੀਂ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਵੀ ਕੀਤਾ, ਮੰਨ ਕੇ ਸਾਰਿਆਂ ਨੂੰ ਸਟਾਲ ਜਗ੍ਹਾ ਦਿੱਤੀ ਵੀ, ਐਡਜਸਟ ਵੀ ਕੀਤੀ ਆ। ਤੇ ਸਾਡੀ ਹੁਣ ਹੱਥ ਜੋੜ ਕੇ ਬੇਨਤੀ ਆ ਸਾਰੇ ਕਿਸਾਨ ਵੀਰਾਂ ਨੂੰ, ਦੂਰੋਂ ਨੇੜਿਓਂ, ਮਤਲਬ ਜਿੱਦਾਂ ਕਿ ਹੁਣ ਯੂਪੀ ਤੋਂ ਵੀ ਕਿਸਾਨ ਵੀਰ ਆਉਣੇ ਆ ਹੁਣੇ।
ਜੀ, ਜੀ।
ਸਾਨੂੰ ਪ੍ਰਗਟ ਸਿੰਘ ਜੀ ਨੇ ਦੱਸਿਆ, ਕਹਿੰਦੇ ਵੀ ਯੂਪੀ ਤੋਂ ਵੀ ਫਾਰਮਰ ਆ ਰਹੇ ਆ, ਵੀ ਕਾਫੀ ਵੱਡੀ ਗਿਣਤੀ 'ਚ ਆ ਰਹੇ ਆ। ਤੇ ਉਸ ਤੋਂ ਇਲਾਵਾ ਰਾਜਸਥਾਨ ਤੋਂ, ਹਰਿਆਣੇ ਤੋਂ ਫਾਰਮਰ ਆ ਰਹੇ ਆ। ਹਰਿਆਣੇ ਦੇ ਵਿੱਚ ਵੀ ਇਹਦੇ ਬੋਰਡ ਲੱਗੇ ਹੋਏ ਆ, ਉਹ ਹਿੰਦੀ ਦੇ ਵਿੱਚ ਲੱਗੇ ਹੋਏ ਆ, ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਲੱਗੇ ਹੋਏ ਆ।
ਸਾਡਾ ਇਹਦੇ ਵਿੱਚ ਇੱਕ ਮਕਸਦ ਹੈ, ਜਦੋਂ ਫਾਰਮਰ ਨੇ ਕੋਈ ਵੀ ਆਪਣੇ ਇੰਪਲੀਮੈਂਟ ਖਰੀਦਣਾ ਹੁੰਦਾ ਤਾਂ ਉਹਨੂੰ ਵੱਖ-ਵੱਖ ਥਾਵਾਂ ਤੇ ਜਾਣਾ ਪੈਂਦਾ। ਅੱਜ ਕੱਲ੍ਹ ਇਹ ਆ ਵੀ ਇਕੱਲੇ ਇਕਲਾਪੇ ਲੋਕ ਨੇ ਜ਼ਿਆਦਾਤਰ।
ਹਾਂਜੀ ਹਾਂਜੀ।
ਮਤਲਬ ਸਮਾਂ ਬਹੁਤ ਘੱਟ ਆ, ਸਮਾਂ ਸੀਮਤ ਆ ਸਾਰਿਆਂ ਕੋਲੇ। ਜਿਹੜਾ ਇੱਥੇ ਇੰਪਲੀਮੈਂਟ ਜਿੰਨੀਆਂ ਵੀ ਕੰਪਨੀਆਂ ਦੇ ਆਉਣੇ ਆ, ਇੱਕ ਜਗ੍ਹਾ ਇਕੱਠੇ ਹੋਣੇ ਆ। ਇਕੱਠੇ ਹੋਣ ਤੇ ਇੱਕ ਫਾਰਮਰ ਨੂੰ ਵੱਖ-ਵੱਖ ਜਗ੍ਹਾ ਤੇ ਜਾਣ ਦੀ ਜ਼ਰੂਰਤ ਨਹੀਂ, ਇੱਥੇ ਇੱਕੋ ਜਗ੍ਹਾ ਘੁੰਮ ਫਿਰ ਕੇ ਸਾਰੇ ਇੰਪਲੀਮੈਂਟਸ ਮਿਲ ਜਾਣੇ ਆ। ਕਿਉਂਕਿ ਇਹ ਮੇਲਾ ਆਲੂ ਦੇ ਲੱਗਣ ਤੋਂ ਪਹਿਲਾਂ ਹੈ। ਆਮ ਤੌਰ ਤੇ ਕੀ ਹੁੰਦਾ ਵੀ ਆਲੂ ਦਾ ਜਦੋਂ ਸਮਾਂ ਸਾਡਾ ਐਡਵਾਂਸ ਹੁੰਦਾ ਹੈ, ਦੂਜੀਆਂ ਫਸਲਾਂ ਲੇਟ ਹੁੰਦੀਆਂ ਨੇ। ਇਸ ਕਰਕੇ ਜਿਹੜਾ ਇਹ ਮੇਲਾ, ਇਹਦੇ ਵਿੱਚ ਜਿੰਨੇ ਇੰਪਲੀਮੈਂਟ ਆਉਣੇ ਆ, ਉਹਨਾਂ ਦੀ ਜਾਣਕਾਰੀ ਸਹੀ ਮਿਲ ਜੂਗੀ, ਇੱਕ ਜਗ੍ਹਾ ਤੋਂ ਮਿਲ ਜੂਗੀ। ਇਸ ਕਰਕੇ ਜਿਹੜਾ ਫਾਰਮਰ ਆ, ਉਹਨੂੰ ਜ਼ਿਆਦਾ ਕਿਤੇ ਦੂਰ ਨਹੀਂ ਜਾਣਾ ਪੈਣਾ। ਜਿਹੜੇ ਵੀਰਾਂ ਨੇ ਕੋਈ ਨਵੇਂ ਸੰਦ ਵਗੈਰਾ ਖਰੀਦਣੇ ਆ, ਨਵੀਂ ਕੋਈ ਮਸ਼ੀਨਰੀ, ਖੇਤੀ ਮਸ਼ੀਨਰੀ ਖਰੀਦਣੀ ਆ, ਤਾਂ ਇੱਥੇ ਮੇਲੇ 'ਚ ਆ ਕੇ ਦੇਖੋ, ਨਵੀਆਂ ਨਵੀਆਂ ਤਕਨੀਕਾਂ ਦੇ ਬਾਰੇ ਜਾਣੋ ਤੇ ਲਾਭ ਉਠਾਓ ਸਾਰੇ ਜਣੇ ਮੇਲੇ ਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕੱਲ੍ਹ ਨੂੰ 20 ਤਰੀਕ ਨੂੰ, 20 ਅਗਸਤ ਨੂੰ ਇਹ ਜਿਹੜਾ ਮੇਲਾ, ਇਹਦੀ ਪੂਰੀ ਤਿਆਰੀ ਹੋ ਚੁੱਕੀ ਆ। ਸਵੇਰੇ ਸਾਰੇ ਜਣੇ ਇਸ ਮੇਲੇ ਦੇ ਵਿੱਚ ਜ਼ਰੂਰ ਪਹੁੰਚੋ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।